ਝੀਂਗੇ। ਇੱਧਰ ਕੇਕੜੇ, ਇੱਧਰ ਆ ਕੇਕੜੇ। ਦੇਖੋ ਵਿਚਾਰਾ ਕਿਵੇਂ ਲਾਇਆ ਅੱਖਾਂ ਦਾ। ਉਹ ਕਿਹਦੇ ਨਾਲ ਲੱਗਾ?
ਆਪਦੇ ਬਾਪੂ ਨਾਲ।
ਬਾਪੂ ਨਾਲ ਕੀ ਕਹਿੰਦਾ?
ਪੈਸੇ ਨਹੀਂ, ਪੈਸੇ ਦਿਹਾੜੀਆਂ ਲਿਖਾ ਕੇ ਨਹੀਂ ਆਈ।
ਆਹ ਅਖਰੋਟ ਦਾ ਬੂਟਾ, ਉਹ ਲੱਗੇ ਹੋਏ ਉੱਪਰ ਅਖਰੋਟ, ਥੱਲੇ ਵੀ ਪਏ ਹੋਣੇ। ਆ ਪਿਆ ਹਰੇ ਰੰਗ ਦੇ ਅਖਰੋਟ। ਇੱਧਰ ਅਖਰੋਟ ਚੱਲ ਰਹੇ ਆ, ਉਹ ਤੋੜਦਾ ਪਿਆ। ਉਹ ਭਾਊ ਨੇ ਆ ਜਾਣਾ ਹੈ। ਬੋਲ, ਬੋਲ ਝੁਰਲੂ। ਫੂਕ ਮਾਰ, ਫੂਕ ਮਾਰ, ਫੂਕ ਮਾਰ। ਕਹਿ ਤੇ ਦਿਆਂ ਬੋਲ ਝੁਰਲੂ। ਕੇ ਬੋਲ ਝੁਰਲੂ। ਚੁਟਕੀ ਨਾਲ, ਚੁਟਕੀ ਨਾਲ ਖੋਲ ਦੂੰ ਐ। ਸਤਿ ਸ੍ਰੀ ਅਕਾਲ, ਰਾਮ ਰਾਮ। ਸਵਾਗਤ ਹੈ ਸਾਡੇ ਅੱਜ ਦੇ ਵਲੌਗ ਦੇ ਵਿੱਚ। ਦਿਨ ਦੀ ਸ਼ੁਰੂਆਤ ਹੋ ਗਈ ਹੈ। ਆਪਾਂ ਪਹੁੰਚ ਗਏ ਫੈਕਟਰੀ ਤੇ ਖੋਲਣ ਲੱਗੇ ਆ ਫੈਕਟਰੀ। ਕਰੀਏ ਕੰਮ ਸ਼ੁਰੂ। ਜੁੜੇ ਰਹੋ ਸਾਡੇ ਨਾਲ। ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਾਡੇ ਇਦਾਂ ਦੇ ਵਲੌਗ ਆਉਂਦੇ ਆ ਛੋਟੇ ਛੋਟੇ ਜਿਹੇ, ਬੋਰਿੰਗ ਜਿਹੇ। ਹੌਲੀ ਹੌਲੀ ਅਸੀਂ ਤਰੱਕੀ ਕਰਾਂਗੇ, ਬਾਹਰ ਵੀ ਜਾਵਾਂਗੇ। ਹਜੇ ਸਾਡੇ ਕੰਮ ਵਾਲੇ ਵਲੌਗ ਆ। ਤੁਸੀਂ ਵੀ ਬੋਰ ਹੋ ਰਹੇ ਹੋਣੇ, ਇਸ ਕਰਕੇ ਸਾਡੇ ਸਬਸਕ੍ਰਾਈਬਰ ਵੀ ਨਹੀਂ ਵੱਧ ਰਹੇ। ਤੇ ਲਓ ਜੀ, ਕਰਦੇ ਆ ਕੱਪੜੇ ਚੇਂਜ, ਮਿਲਦੇ ਆ ਤੁਹਾਨੂੰ ਕੱਪੜੇ ਚੇਂਜ ਕਰਕੇ। ਕਾਲੀ ਕਿਚਨ ਤਿਆਰ ਹੋ ਗਈ ਆਪਣੀ। ਹੁਣ ਇਹ ਆ ਮਟੀਰੀਅਲ, ਇਹਦੀਆਂ ਆਈਆਂ ਇੱਕ, ਦੋ, ਤਿੰਨ, ਚਾਰ ਕਿਚਨ ਆਈਆਂ ਹੁਣ ਲਗਾਤਾਰ। ਚਾਰ ਕਿਚਨਾਂ ਵੱਢਣੀਆਂ ਇਸ ਮਾਲ ਦੀਆਂ। ਆਓ ਦੇਖਦੇ ਹਾਂ ਪਰਲੇ ਪਾਸੇ ਕੀ ਕਰਦੇ ਆ ਬੰਦੇ ਆਪਣੇ। ਦੇਖੋ, ਇੱਕ ਲੱਗਾ ਹੋਇਆ ਫੋਨ ਤੇ, ਇੱਕ ਕੰਮ ਕਰਦਾ। ਇੱਕ ਬੰਦਾ ਸਾਡਾ ਫੋਨ ਤੇ ਆ।
ਯਾਰ, ਉਹ ਅੰਦਰ ਲੱਗ ਨਾ ਜਾਵੇ ਮੋਲੇ।
ਤੇ ਇੱਕ ਆ ਲੱਗਾ। ਹਾਂ।
ਅੰਦਰ ਤੱਕ ਨਹੀਂ ਜਾਂਦਾ ਮੈਂ।
ਬਸ ਜਿੱਥੋਂ ਤੱਕ ਜਾਂਦਾ ਉੱਥੋਂ ਤੱਕ ਕਰਦੇ। ਲੀਸ਼ਾ ਦਾ ਚੱਲ ਜਾਏਗਾ ਬਾਅਦ ਚੋਂ।
ਨੋ ਸਹੀ।
ਇੱਧਰ ਆਇਆ ਡਿਜ਼ਾਈਨ ਵਾਲਾ ਪੱਥਰ, ਇੱਧਰੋਂ ਆ ਡਿਜ਼ਾਈਨ, ਇੱਧਰੋਂ ਕਾਲਾ ਪੱਥਰ ਆਇਆ ਕਾਲਾ। ਉਹ ਕਿਹਦੇ ਨਾਲ ਲੱਗਾ?
ਆਪਦੇ ਬਾਪੂ ਨਾਲ।
ਬਾਪੂ ਨਾਲ ਕੀ ਕਹਿੰਦਾ?
ਪੈਸੇ ਨਹੀਂ, ਪੈਸੇ ਦਿਹਾੜੀਆਂ ਲਿਖਾ ਕੇ ਨਹੀਂ ਆਈ।
ਉਹਦੇ ਬਾਅਦ ਪੈਸੇ ਨਹੀਂ ਪਾਏ। ਮੂੰਹ ਵੇਖ ਕਿਵੇਂ ਕਰਦਾ, ਮੂੰਹ ਨਾ ਲੁਕੋ। ਇਹਨੂੰ ਫੋਨ ਦਵਾ ਕੇ ਲਿਆਉਣਾ, ਇਹਨੂੰ ਫੋਨ ਦਵਾ ਕੇ ਲਿਆਉਣਾ 17 ਪ੍ਰੋ ਮੈਕਸ।
ਕਹਿੰਦਾ ਮੈਂ 50,000 ਪਾਏ ਆ, ਕਹਿੰਦਾ ਸੈਲਰੀ ਤੇਰੀ ਲੱਖ ਹੁੰਦੀ ਹੈ, ਵੀਡੀਓ 'ਚ ਦੇਖਿਆ ਕਹਿੰਦਾ ਤੁਹਾਡੇ ਵਲੋਗ 'ਚ।
1,20,000।
ਖਾਵਾਂ ਨਾ ਹੁਣ ਮੈਂ ਮਰ ਜਾ।
1,20,000, 1,20,000 ਸੈਲਰੀ ਲਿਖਾਈ ਆ ਤੇ 1,20,000 ਤਾਂ ਬਣਦੇ ਵੀ ਆ, ਕਹਿ ਵੀ ਉਹਨੇ ਬਣਦੇ ਆ ਇਹ 1,20,000 ਬਣਦੇ ਆ। ਲੋਅਰ ਤਾਂ ਵਿਚਾਰੇ ਨੇ ਲਈ ਨਹੀਂ ਅਜੇ ਤੱਕ, ਕੋਈ ਪਾਟੀ ਲੋਅਰ, ਉਸੇ ਲੋਅਰ ਚ ਟਾਈਮ ਪਾਸ ਹੁੰਦਾ ਹੈ ਗਰੀਬਾਂ ਦਾ।
ਮੈਸੇਜ ਲਵਾ ਦੇ ਬੁੱਢੇ ਨੂੰ ਵੀ।
ਚਲੋ ਜੀ, ਆਪਾਂ ਤਾਂ ਕਰੀਏ। ਆਪਾਂ ਥੋੜਾ ਜਿਹਾ ਦੋ ਆ ਕਾਲੀਆਂ ਕਾਲੀਆਂ ਕਿਚਨਾਂ ਆਈਆਂ ਹੋਈਆਂ ਹੁਣ ਸਾਰੀਆਂ। ਇਧਰੋਂ ਇਹਦੇ ਪੇਂਟਿੰਗ ਲਾਤੀ, ਇਹਦੇ ਪੇਂਟ ਲੱਗਾ ਤੇ ਇਸ ਪੀਸ ਨੇ ਬਾਹਰ ਜਾਣਾ ਹੈ ਪੁਰਤਗਾਲ ਤੋਂ। ਇਹਨੇ ਕਿੱਥੇ?
ਲੁਕਸਮਬਰਗ, ਲੈਕਸਮਬਰਗ।
ਲੈਕਸਮਬਰਗ ਇਹਨੇ ਜਾਣਾ ਪੀਸ ਨੇ। ਦੱਸ, ਲੈਕਸਮਬਰਗ, ਸਾਡੀ ਫੈਕਟਰੀ ਚੋਂ ਮਾਲ ਲੈਕਸਮਬਰਗ ਜਾਂਦਾ ਹੈ। ਦੱਸੋ ਕਿੰਨੀ ਤਗੜੀ ਫੈਕਟਰੀ ਹੈ ਸਾਡੀ। ਬਾਹਰਲੀਆਂ ਕੰਟਰੀਆਂ ਸਾਡੇ ਕੋਲ ਪੱਥਰ ਖਰੀਦਦੀਆਂ। ਕੋਰੀਅਰ ਜਾਊਗਾ ਡਾਕ ਰਾਹੀਂ। ਸਲੈਬ ਰੱਖੀ ਗਈ ਆਪਣੀ, ਕਾਲੀ ਕਿਚਨ ਆਈ ਹੈ ਇੱਕ, ਦੇਖੋ ਬਿਲਕੁਲ ਕਾਲੀ। ਦੋ ਤਿੰਨ ਕਿਚਨਾਂ ਆ ਗਈਆਂ ਕਾਲੀਆਂ। ਪਲਾਨ ਤੁਹਾਨੂੰ ਸਮਝ ਨਹੀਂ ਆਉਣਾ ਹੈਗਾ, ਅੱਜ ਦਾ ਪਲਾਨ ਹੈ। ਤੇ ਕੱਟਦੇ ਆ ਇਹਨੂੰ, ਉਧਰ ਲੱਗੇ ਹੋਏ ਮੁੰਡੇ ਦੂਸਰੇ ਕੰਮ ਤੇ, ਇਹਨੂੰ ਕੱਟਦੇ ਆ, ਫਿਰ ਦਿਖਾਉਂਦੇ ਆ ਅੱਗੇ। ਲੋ ਵੀ ਮਿੱਤਰੋ, ਆਪਾਂ ਕੱਟਤੀਆਂ ਚਾਰ ਕਿਚਨਾਂ, ਚਾਰ ਪੰਜ ਕਿਚਨਾਂ ਵੱਢਤੀਆਂ, ਤਿਆਰ ਕਰਤੀਆਂ। ਹੁਣ ਕੰਮ ਦੂਸਰੇ ਬੰਦਿਆਂ ਦਾ, ਹੁਣ ਉਹਨਾਂ ਨੇ ਕਰਨਾ, ਉਹਨਾਂ ਨੇ ਕਰਨਾ, ਪੋਲਿਸ਼ ਕਰਨੀ ਹੈ ਸਾਰੇ ਦੇ। ਤੇ ਇੱਕ ਪੀਸ ਗੋਲ ਹੈ, ਗੋਲਾਈ ਕਰਦੇ ਪਏ ਆ ਉਹਦੀ। ਪੀਸ ਦਿਖਾਉਂਦੇ ਆ ਤੁਹਾਨੂੰ ਜਿਹੜੀ ਗੋਲਾਈ ਕਰਨੀ ਹੈ। ਉਹਦਾ ਭਾਂਡੇ ਧੋਣ ਵਾਲਾ ਵੀ ਵੱਡਾ ਲੱਗਣਾ। ਆਹ ਵਾਲਾ ਇਹ ਕਰਨਾ ਮਸ਼ੀਨ ਤੇ ਪੋਲਿਸ਼। ਆਹ ਵਾਲਾ ਇਹਨੂੰ ਕਰੇਗਾ ਇਹ ਬੰਦਾ। ਤੇ ਪੋਲਿਸ਼ ਕਰਨ ਵਾਲੀ ਆ। ਤੇ ਬੱਦਲ ਹੋਇਆ ਬਾਹਰ, ਮੌਸਮ ਬਹੁਤ ਵਧੀਆ ਹੋਇਆ। ਮੌਸਮ ਚੈੱਕ ਕਰੋ ਕਿਰਾਂ ਬਾਹਰ।
ਠੰਡਾ ਮੌਸਮ ਹੋਇਆ, ਠੰਡਾ, ਬੱਦਲਬਾਈ ਹੋਈ ਹੈ ਤੇ ਹੁਣ ਅੱਗੇ ਪਤਾ ਨਹੀਂ ਕੀ ਕਰਨਾ। ਤੇ ਨਾਲੇ ਆਪਾਂ ਸਫਾਈ ਕਰਨੀ ਹੈ ਇੱਥੋਂ, ਆ ਚੱਕਣਾ ਹੈ। ਤੇ ਲਿਸ਼ੂ ਸਾਰਾ ਸਿੱਟ ਕੇ ਆਉਣਾ ਬਾਹਰ, ਸਾਰਾ ਬਾਹਰ ਸਿੱਟ ਕੇ ਆਉਣਾ ਇਹਨੂੰ। ਉੱਥੇ ਪਰਲੀ ਸਾਈਡ ਇੱਕ ਪੀਸ ਰਹਿੰਦਾ ਕੱਟਣ ਵਾਲਾ, ਉਹ ਕੱਟ ਲਈਏ। ਇੱਧਰ ਲੈ ਕੇ ਆ ਗਿਆ ਆਪਣਾ ਸੇਬ ਬੰਦਾ, ਦੋ ਹੀ ਆ।
ਰੋਟੀ ਕਿੰਨੇ ਪਾਈ ਹੈ ਸਵੇਰੇ?
ਮੈਂ।
ਤੂੰ ਪਾਈ ਹੈ ਤੇ ਸੇਬ ਦੋ ਰੱਖੇ ਨੇ।
ਸੇਬ ਦੋ ਫਿਰ ਕਿਉਂ ਰੱਖੇ ਆ? ਤਿੰਨ ਹੋਣਗੇ।
ਦੋ ਰੱਖੇ ਨੇ।
ਇੱਕ ਬੰਦਾ ਭੁੱਖਾ ਯਾਰ, ਤਿੰਨ ਰੱਖੇ ਹੋਣਗੇ ਤੇ। ਤੂੰ ਦੇਖ, ਤੂੰ ਲੈ ਕੇ ਆਇਆ, ਤੂੰ ਨਹੀਂ ਕੱਢ ਕੇ ਲਿਆ?
ਮੈਂ ਦੇਖਿਆ
ਤਿੰਨ ਹੀ ਆ।
ਦੋ ਹੀ ਆ।
ਭੁੱਲ ਗਿਆ ਹੋਣਾ ਫਿਰ। ਤੁਸੀਂ ਖਾ ਲਿਓ, ਚੱਲ ਮੈਂ ਰਹਿਣ ਦਾਂਗਾ। ਲਓ ਜੀ, ਆਪਣੇ ਸੇਬ ਦੋ ਹੀ ਰਹਿ ਗਏ। ਬੰਦੇ ਆ ਤਿੰਨ, ਸੇਬ ਆ ਦੋ। ਚਲੋ ਜੀ, ਕੋਈ ਨਹੀਂ, ਦੋ ਬੰਦੇ ਖਾ ਲੈਣਗੇ, ਆਪਾਂ ਨਾ ਖਾਵਾਂਗੇ। ਲਓ ਵੀ, ਕਿਚਨ ਤਿਆਰ ਹੋ ਗਈ ਆਪਣੀ। ਇਹਦੇ ਆਪਾਂ ਕੱਢੇ ਸੀ ਮੈਂ ਲੈਣਾ। ਆ ਦੇਖੋ, ਆਹ ਪੀਸ ਲੱਦਣੀ ਹੈ ਗੱਡੀ 'ਚ, ਇਹ ਲਾ ਕੇ ਆਉਣੀ ਹੈ। ਸਹੀ ਹੈ ਜੀ। ਤੇ ਥੋੜਾ ਜਿਹਾ ਕੰਮ ਰਹਿੰਦਾ ਹੈ। ਪਤਾ ਨਹੀਂ ਕਿੰਨੇ ਜਾਣਾ ਨਾ। ਕਹਿੰਦਾ ਤਿਆਰ ਕਰਦੇ, ਬਸ ਗੱਡੀ 'ਚ ਲੱਦਣੀ ਹੈ। ਮੈਂ ਕਿਹਾ ਵੀ ਲੱਦ ਦਿੰਨੇ ਤੇ ਇਹਨੂੰ ਲੱਦਦੇ ਹਾਂ ਗੱਡੀ 'ਚ।
ਮਾਲ ਹੋ ਗਿਆ ਲੋਡ ਗੱਡੀ ਦੇ ਵਿੱਚ, ਮਾਲ ਲੱਦਤਾ, ਪਤਾ ਨਹੀਂ ਕਿੰਨੇ ਜਾਣਾ, ਕਿੰਨੇ ਨਹੀਂ ਜਾਣਾ, ਕੋਈ ਪਤਾ ਨਹੀਂ ਹੈਗਾ। ਆਪਣੀ ਆਹ ਕਿਚਨਾਂ ਕਿੰਨੀਆਂ ਵੱਢੀਆਂ ਪਈਆਂ, ਵੱਢਤੀਆਂ, ਇਹਨਾਂ ਨੂੰ ਕਰਦੇ ਆ ਤਿਆਰ। ਆਹ ਕਾਲੀ ਤਿਆਰ ਕਰਤੀ ਆ। ਆ ਕੀ ਹੋ ਗਿਆ ਇਹਨੂੰ? ਹੈ?
ਜਾਮ ਹੋ ਗਿਆ, ਜਾਮ।
ਜਾਮ ਹੋ ਗਿਆ, ਖੁੱਲਦਾ ਨਹੀਂ ਹੈਗਾ।
ਨਹੀਂ।
ਤੇ ਖੋਲ ਕੇ ਕਰਨਾ ਕੀ ਹੈ ਇਹਨੂੰ?
ਕਈ ਵਾਰੀ ਮੋਲ ਮੂਲ ਪਾਉਣਾ ਪੈਂਦਾ, ਹੁਣ ਇੱਥੇ ਕੰਮ ਹੋਊਗਾ ਤੇ ਇੱਥੇ ਕੀ ਕਰਨਾ ਇਹਨਾਂ ਨੇ?
ਚਾਚਾ, ਇਹ ਖਰਾਬ ਹੋਈ ਆ।
ਖਰਾਬ ਹੋ ਗਿਆ, ਫਿਰ ਚੇਂਜ ਕਰੋ। ਡਿਕਸ ਖਰਾਬ ਹੋ ਗਿਆ ਤਾਂ ਵੀਰੇ ਚੇਂਜ ਕਰੋ ਇਹਨੂੰ। ਗਾਇਜ਼, ਇਹਨਾਂ ਤੋਂ ਖੁੱਲਦਾ ਨਹੀਂ ਪਿਆ। ਨਹੀਂ ਖੁੱਲਦਾ, ਇਹ ਚਾਬੀ ਵੱਡੀ ਹੈ, ਚਾਬੀ ਵੱਡੀ ਹੈ ਉਸਤਾਦ, ਚਾਬੀ ਪੂਰੀ ਪੂਰੀ ਲਿਆਉਣੀ ਪੈਣੀ ਹੈ। ਨਹੀਂ ਹੋਏਗਾ, ਨਹੀਂ ਹੋਏਗਾ ਵੀਰ ਜੀ, ਨਹੀਂ ਹੋਏਗਾ।
ਚਾਬੀ ਤਾਂ ਕੱਢ ਲਈਏ।
ਫਾਈਨਲੀ ਇਹਨਾਂ ਤੋਂ ਨਹੀਂ ਖੁੱਲਿਆ ਹੈਗਾ, ਜ਼ੋਰ ਲਾ ਕੇ ਰਹਿ ਗਏ ਦੋਵੇਂ ਜਣੇ।
ਯਾਰ, ਖੋਲਾਂਗੇ।
ਦੋਵੇਂ ਜਣਿਆਂ ਨੇ ਜ਼ੋਰ ਲਾ ਲਿਆ। ਖਾਧੀਆਂ ਖੁਰਾਕਾਂ ਕੰਮ ਆਉਂਦੀਆਂ। ਜੇ ਕਿਤੇ ਖਾਧਾ ਹੁੰਦਾ ਕੋਈ ਬਦਾਮ, ਕੋਈ ਕਾਜੂ। ਇਹਨੂੰ ਮੈਂ ਨਾ ਐ ਖੋਲ ਦੂੰ, ਐ ਚੁਟਕੀ ਨਾਲ, ਚੁਟਕੀ ਨਾਲ ਐ ਖੋਲ ਦੂੰ ਐ। ਇਹਨੂੰ ਮੈਂ ਚੁਟਕੀ ਨਾਲ ਖੋਲ ਦੂੰ, ਪਰ ਮੈਂ ਖੋਲਣਾ ਨਹੀਂ। ਮੇਰੇ ਨਾਲ ਸ਼ਰਤ ਲਾਓ, ਸ਼ਰਤ ਲਾਓ ਮੇਰੇ ਨਾਲ, ਮੈਂ ਖੋਲ ਕੇ ਦਿਖਾਵਾਂ। ਬਸ ਇੱਕ ਬਟਨ ਨੱਪਣਾ ਤੇ ਇਹਨੇ ਖੁੱਲ ਜਾਣਾ। ਖੋਲ ਦੀ। ਬੋਲ ਝੁਰਲੂ, ਬੋਲ ਝੁਰਲੂ। ਫੂਕ ਮਾਰ, ਫੂਕ ਮਾਰ, ਫੂਕ ਮਾਰ। ਮੂੰਹ ਨਾਲ। ਚੱਲ ਤੂੰ ਵੀ ਬੋਲ ਝੁਰਲੂ, ਬੋਲ ਝੁਰਲੂ। ਤੂੰ ਕਹਿ ਬੋਲ ਝੁਰਲੂ। ਯਾਰ ਤੂੰ ਕਹਿ ਬੋਲ ਝੁਰਲੂ। ਨਹੀਂ, ਜਦ ਝੁਰਲੂ ਨਹੀਂ ਬੋਲਣਾ ਤਾਂ ਖੁੱਲਣਾ ਹੀ ਨਹੀਂ ਹੈਗਾ ਇਹਨੇ। ਕਹਿ ਤੇ ਦੇ ਬੋਲ ਝੁਰਲੂ।
ਚੱਲ ਕਹਿ ਤਾ।
ਕੇ ਬੋਲ ਝੁਰਲੂ।
ਕਹਿ ਤਾ ਯਾਰ, ਕਿਹੜੇ ਹੋਏ?
ਰਹਿਣ ਦੇ। ਇਹਨਾਂ ਨੇ ਕਹਿਣਾ ਨਹੀਂ ਹੈਗਾ, ਖੁੱਲਣਾ ਨਹੀਂ ਹੈਗਾ।
ਝੁਰਲੂ ਚੱਲ।
ਨਹੀਂ, ਹੁਣ ਨਹੀਂ, ਇਹ ਟਾਈਮ ਲੰਘ ਗਿਆ।
ਚੱਲ ਖੋਲ।
ਟਾਈਮ ਲੰਘ ਗਿਆ।
ਨਹੀਂ ਖੁੱਲਣਾ।
ਖੁੱਲ ਜਾਣਾ, ਮੈਂ ਖੋਲ ਦੇਣਾ।
ਨਹੀਂ ਖੁੱਲਣਾ ਜਿਹੜੇ।
ਤੇ ਚਲੋ ਜੀ, ਰੋਟੀ ਦਾ ਟਾਈਮ ਹੋ ਗਿਆ, ਰੋਟੀ ਖਾਂਦੇ ਆ। ਕਸਟਮਰ ਆ ਗਿਆ, ਚਲੋ ਚੱਲੀਏ। ਲਓ ਜੀ, ਅਸੀਂ ਪਹੁੰਚ ਗਏ ਘਰੇ, ਜਿਹਦੇ ਘਰੇ ਕਿਚਨ ਲਾਉਣੀ ਹੈ। ਘਰ ਚੈੱਕ ਕਰੋ, ਆ ਗਏ। ਬਾਗ ਲੱਗਾ, ਅਖਰੋਟ ਲੱਗੇ, ਦਿਖਾਵਾਂਗੇ ਤੁਹਾਨੂੰ। ਆ ਲੱਗੇ ਅਖਰੋਟ।
ਪੂਰੀ ਲਾਈਨ 'ਚ ਝਾੜ ਹੁੰਦਾ।
ਉਹ ਉੱਪਰ ਦੇਖੋ, ਪਾੜ ਕੇ ਬਾਹਰ ਨਿਕਲੇ ਹੋਏ ਆ। ਘਰ ਬਿਲਕੁਲ ਟਿਕਾਣੇ ਤੇ ਬਣਾਇਆ। ਇਧਰੋਂ ਦੀ ਗੱਡੀ ਆਉਂਦੀ ਹੈ, ਇਧਰੋਂ ਦੀ ਬਾਹਰ ਘੁੰਮ ਕੇ, ਗੱਡੀ ਘੁੰਮ ਕੇ ਬਾਹਰ ਆਉਂਦੀ ਹੈ ਗੇਟ ਦੇ ਉੱਪਰੋਂ ਦੀ। ਆਪਣੇ ਪੀਸ ਤੇ ਥੋੜੀ ਜਿਹੀ ਪ੍ਰੋਬਲਮ ਜੀ ਆ ਗਈ, ਥੋੜਾ ਜਿਹਾ ਕੱਟਣ ਵਾਲਾ ਹੈ, ਤੇ ਕੱਟਦਾ ਪਿਆ ਮੁੰਡਾ।
ਇਹ ਇਸ ਤਰ੍ਹਾਂ ਯਾਰ ਲੜਦਾ।
ਇੱਧਰ ਆ ਥੋੜਾ ਜਿਹਾ ਕੱਟਣਾ ਪੈਣਾ। ਸਹੀ ਹੈ ਜੀ, ਬਾਕੀ ਕੰਮ ਓਕੇ ਆ ਸਾਰਾ, ਪੀਸ ਵੀ ਓਕੇ ਹੈ। ਰਸੋਈ ਦਿਖਾ। ਸਾਡੇ ਕੰਮ ਚੈੱਕ ਕਰੋ, ਸਾਡਾ ਕੰਮ ਗਿਆ ਨਿਬੜ। ਤੇ ਇੱਧਰ ਅਖਰੋਟ ਚੱਲ ਰਹੇ ਆ, ਉਹ ਤੋੜਦਾ ਪਿਆ। ਉਹ ਭਾਊ ਨੇ ਆ ਜਾਣਾ ਹੈ। ਅਖਰੋਟ ਲਿਆਓ ਤੋੜ ਕੇ, ਉੱਪਰ ਲੱਗੇ ਹੋਏ ਪੱਕੇ ਪੱਕੇ।
ਅਜੇ ਹਰਾ ਮਾਲ।
ਹਰਾ ਚੈੱਕ ਕਰੋ, ਪੱਕਦੇ ਪਏ ਆ, ਸਵਾਦ ਪਏ ਆ ਜਮਾਂ।
ਇਹ ਤਾਂ ਪੱਕਦੇ ਪਏ। ਹੈ ਨਾ ਮੰਨਿਆ।
ਹਾਂਜੀ, ਤੋੜ ਕੇ ਵਿਖਾ। ਉਂਗਲ ਨਾਲ ਹੀ ਟੁੱਟ ਜਾਂਦੇ ਆ। ਲੈ ਗਾਇਸ, ਚੈੱਕ ਕਰੋ ਕਿਹੜਾ ਅਖਰੋਟ, ਗਿਰੀ ਚੈੱਕ ਕਰੋ, ਚਿੱਟੀ ਗਿਰੀ ਨਿਕਲਦੀ ਆ ਵਿੱਚੋਂ।
ਗਿਰੀ ਦੇਖੋ ਤੁਸੀਂ।
ਦੇਖੋ, ਪੂਰੀ ਐ ਚਿੱਟੀ ਗਿਰੀ ਆ।
ਹਾਂ
ਲੋ ਵੀ, ਕਿਚਨ ਹੋ ਗਈ ਤਿਆਰ ਆਪਣੀ, ਚੈੱਕ ਕਰੋ। ਇੱਧਰ ਟੂਟੀ ਲੱਗ ਗਈ, ਲਾਈਟਾਂ ਲੱਗੀਆਂ ਇਹਦੇ। ਇੱਧਰ ਪਲੰਬਰ ਲੱਗਾ ਹੋਇਆ ਸੈੱਟ ਕਰਨ ਆਪਣਾ ਤਾਮਾ ਜਾਮਾ। ਲਓ ਜੀ, ਛੁੱਟੀ ਹੋ ਗਈ ਆਪਣੀ, ਕੱਪੜੇ ਕੁਪੜੇ ਚੇਂਜ ਹੋ ਗਏ, ਆਪਾਂ ਆ ਗਏ ਆ ਹੁਣ, ਕੰਮ ਦਿੱਤਾ ਨਵੇੜ ਤੇ ਆ ਗਿਆ ਮਾਰਕੀਟ ਇੰਟਰਮਾਰਸ਼ਾ। ਇੱਥੋਂ ਲੈਣਾ ਹੈ ਕਹਿੰਦੇ ਖਾਣ ਪੀਣ ਨੂੰ ਸਮਾਨ, ਕਹਿੰਦੇ ਅੱਜ ਬਣਾਉਣਾ ਚਿਕਨ,
ਠੀਕ ਹੈ।
ਕਿਚਨ ਬਣਾਉਣਾ ਹੈ ਅੱਜ, ਤੇ ਕਿਚਨ ਲੈਨੇ ਆ, ਫਿਰ ਤੁਹਾਨੂੰ ਦਿਖਾਣੇ ਆ ਅੱਗੇ। ਆ ਮਾਰਕੀਟ ਸਾਡੀ।
ਅੱਜ ਸਾਡਾ ਲੱਲੂ ਲਾਲ।
ਅਦਕਰ ਚੱਕ, ਅਦਕਰ ਪਾ, ਅਦਕਰ ਕਹਿੰਦੇ ਅਦਕਰ ਖਤਮ ਹੋਇਆ। ਇੱਧਰ ਕਹਿੰਦੇ ਧਨੀਆ ਵੀ ਲੈਣਾ, ਇੱਧਰ ਪਾ ਲਿਆ ਧਨੀਆ। ਸਬਜ਼ੀਆਂ ਵੇਖੋ ਕਿਵੇਂ ਜੀ ਚਾਚਾ ਲਾਈਆਂ ਤੇਰੇ ਯਾਰਾਂ ਨੇ।
ਚਲੋ ਬਸ ਮੀਟ ਵੀ ਤਾਂ ਲੈਣਾ।
ਇੱਧਰ ਆ ਫੁੱਲ, ਸੂਰਜਮੁਖੀ ਵਾਲਾ ਫੁੱਲ। ਚਿਕਨ ਲੈਣਾ ਬਸ, ਕੱਲਾ ਚਿਕਨ ਲੈਣਾ ਤੇ ਕੁਛ ਪੀਣ ਨੂੰ ਲੈਣਾ ਬਸ, ਮਾੜਾ ਮੋਟਾ ਸਮਾਨ
ਉਹ ਪੀਣ ਨੂੰ ਨਹੀਂ ਲੈਣਾ।
ਪੀਣ ਨੂੰ। ਦੇਖੋ ਆਈਸਕ੍ਰੀਮਾਂ ਇੱਧਰ, ਆਈਸਕ੍ਰੀਮਾਂ ਇੱਧਰ, ਮੱਸੀ ਦਿਖਾਉਂਦੇ ਆ ਤੁਹਾਨੂੰ, ਮੱਸੀਆਂ ਇੱਧਰ, ਮੱਸੀਆਂ ਲੱਗੀਆਂ ਹੋਈਆਂ, ਮੱਸੀਆਂ। ਉਹ ਤਾਂ ਝੀਂਗੇ ਵੇਖੋ, ਝੀਂਗੇ। ਇੱਧਰ ਕੇਕੜੇ, ਇੱਧਰ ਆ ਕੇਕੜੇ। ਇਹ ਚੀਜ਼ ਡਿਪਾਰਟਮੈਂਟ। ਪਰਚੀ ਕੱਢ ਲਈ? ਪਰਚੀ ਕਹਿੰਦੇ ਕੱਢ ਲਈ ਆ।
ਉਹ ਵੀ ਪਾਟੀ ਲੈਣੇ ਆ।
ਪੱਟ ਲੈ ਲਾ, ਪੱਟ ਹੀ ਵਧੀਆ ਬਣਦੇ ਆ। ਨਹੀਂ, ਮੁਰਗੇ ਦੇ ਲੈਣੇ ਆ ਪੱਟ, ਮੁਰਗੇ ਦੇ ਨਹੀਂ ਜੇ ਫਿਰ ਦੋ ਮੁਰਗੇ ਲੈ ਲਾ ਫਿਰ, ਹੋਰ ਕੀ, ਹੋਰ ਛੋਟੇ ਛੋਟੇ ਮੀਡੀਅਮ ਸਾਈਜ਼ ਕਹਿੰਦੇ ਆਹ ਖਾਣੇ ਮੁੰਡਿਆਂ ਨੇ ਮੁਰਗੇ।
ਮੁਰਗਾ ਖਾਣਾ ਬਾਈ, ਮੁਰਗਾ।
ਮੁਰਗਾ ਤੁਹਾਨੂੰ ਪਤਾ ਸੀ ਕਿਹੜੀ ਰੈਸਪੀ ਬਣਾਉਂਦੇ ਹੁੰਦੇ ਆ। ਇੱਧਰ ਸਿਆ ਵੇਖੋ ਵਿਚਾਰਾ, ਸਿਆ ਕਿਵੇਂ ਲਾਇਆ,
ਯਾਰ ਉਹ ਲਾਇਆ ਯਾਰ ਪਾ
ਸਿਆ ਵੇਖੋ ਵਿਚਾਰਾ ਕਿਵੇਂ ਲਾਇਆ ਅੱਖਾਂ ਦਾ।
ਬਟੇਰੇ ਪਿੱਛੇ
ਇੱਧਰ ਬਟੇਰਾ, ਤਿੱਤਰ ਬਟੇਰਾ, ਇੱਧਰ ਬਟੇਰੇ ਆ, ਇੱਧਰ ਸਿਆ, ਇੱਧਰ ਡਿਪਾਰਟਮੈਂਟ ਦੂਸਰਾ, ਮੱਝਾਂ ਮੁੱਝਾਂ, ਗਾਵਾਂ। ਮੁਰਗੇ ਲੈ ਲਾ ਦੋ, ਇੱਧਰ ਦੋ ਮੁਰਗੇ ਲੈ ਲਾ। ਇੱਧਰ ਵੇਖੋ, ਇੱਧਰ ਸਬੂਤਾ ਪੈਕਿੰਗ ਵਾਲਾ, ਨਾਲ ਦੇ ਚਟਨੀ, ਕੱਲੇ ਪੱਟ। ਇਹ ਗਾਂ ਹੈ, ਗਾਂ, ਗਾਂ ਦਾ ਮੀਟ, ਗਾਂ ਆਪਾਂ ਖਾਂਦੇ ਨਹੀਂ। ਇੱਧਰ ਦਾਰੂ ਸ਼ਾਰੂ, ਦਾਰੂ ਨਹੀਂ ਪ੍ਰਮੋਟ ਕਰਨੀ ਹੈਗੀ, ਦਾਰੂ ਸਿਹਤ ਲਈ ਹਾਨੀਕਾਰਕ ਹੁੰਦੀ ਹੈ, ਦਾਰੂ ਨਹੀਂ ਪੀਣੀ ਹੈਗੀ। ਕਿੰਨਾ ਨੰਬਰ ਚੱਲਦਾ?
ਅਗਲਾ।
ਇੱਧਰ ਵੇਖੋ ਮੀਟ ਦੇ ਕਿਵੇਂ ਡਿਜ਼ਾਈਨ ਬਣਾ ਬਣਾ ਲਏ। ਚਲੋ ਜੀ, ਲੈਣੇ ਸਮਾਨ, ਫਿਰ ਦਿਖਾਉਂਦੇ ਆ। ਸਮਾਨ ਲੈ ਲਿਆ, ਗੱਡੀ ਰੇੜੀ ਰੇੜੀ ਫਿਰਦਾ ਮੁੰਡਾ, ਲੈ ਲਿਆ ਸਮਾਨ। ਚੱਲ ਵੀ ਬਿੱਲ ਕਰਵਾ, ਛੇਤੀ ਕਰ, ਮਿੰਟ ਮਾਰ। ਹੋਰ ਨਹੀਂ ਆਪਾਂ ਕੁਛ ਵੀ ਲੈਣਾ, ਹੋਰ ਕੁਛ ਨਹੀਂ ਲੈਣਾ, ਸਹੀ ਹੈ, ਕੁਛ ਵੀ ਨਹੀਂ ਲੈਣਾ। ਇੱਧਰ ਸੈਂਟ ਲੱਗੇ ਹੋਏ ਆ, ਕੁਛ ਨਹੀਂ ਲੈਣਾ। ਤੇ ਤੁਹਾਡਾ ਰੱਬ ਭਲਾ ਕਰੇ। ਮਤੀਰਾ ਵੇਖੋ ਕਿੱਡਾ ਲੱਗਾ ਹੈ, ਤਰਬੂਜ ਬਹੁਤ ਵੱਡਾ। ਇਹ ਵਾਲਾ ਪਹਿਲਾਂ ਲੈ ਕੇ ਗਏ ਸੀ, ਸਵਾਦ ਨਹੀਂ ਹੈਗਾ ਇਹ, ਦੂਸਰਾ ਲੈ ਕੇ ਜਾਵਾਂਗੇ। ਇੱਧਰ ਲੱਗੇ ਅੰਗੂਰ ਸਿਆ, ਇੱਥੇ ਤਾਂ ਤੋੜ ਕੇ ਖਾ ਵੀ ਨਹੀਂ ਸਕਦੇ ਅੰਗੂਰ ਵੀ, ਚੈੱਕ ਕਰ ਲਈਏ ਮਿੱਠੇ ਆ ਕੌੜੇ ਆ। ਕਿਸੇ ਨੇ ਵੇਖ ਲਿਆ ਗਾਲਾਂ ਕੱਢਣਗੇ। ਸੇਬ, ਸਟ੍ਰਾਬੇਰੀ ਨਾਲ ਪੂਤੀਏ। ਚਲੋ ਸਮਾਨ ਲਈਏ ਆਪਾਂ, ਹੋਰ ਕੁਝ ਨਹੀਂ ਲੈਣਾ। ਬਿੱਲ ਕਰਵਾਉਣੇ, ਮਿਲਦੇ ਆ। ਆਪਾਂ ਹੋ ਗਏ ਨਹਾ ਧੋ ਕੇ ਤਿਆਰ, ਰੈਡੀ। ਇੱਧਰ ਆਪਣਾ ਚਿਕਨ ਤਿਆਰ ਆ, ਛੋਲੇ ਭਿਉਂ ਕੇ ਰੱਖਦੇ ਸੀ ਆਪਾਂ ਸਵੇਰੇ। ਇੱਧਰ ਬਣਦਾ ਪਿਆ ਆਪਣਾ ਤੜਕਾ, ਛੋਲੇ ਵੀ ਰੈਡੀ ਹੈ। ਤੜਕਾ ਭੁੰਨ ਜੇ, ਫਿਰ ਆਪਾਂ ਪਾਵਾਂਗੇ ਤੇ ਚਿਕਨ। ਲਓ ਜੀ, ਚਿਕਨ ਹੋ ਗਿਆ ਆਪਣਾ ਤਿਆਰ, ਆਲਮੋਸਟ ਰੈਡੀ ਹੈ। ਇੱਧਰ ਗੋਭੀ ਦੀ ਸਬਜ਼ੀ। ਤੇ ਵਲੌਗ ਨੂੰ ਕਰਦੇ ਹਾਂ ਆਪਾਂ ਐਂਡ। ਵਲੌਗ ਸਾਡਾ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। Okay, bye, tata, good night.